ਬੜੀ ਲੰਮੇ ਚਿਰ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਜਿੰਨੇ ਵੀਜ਼ੇ ਅਪਲਾਈ ਕੀਤੇ ਗਏ, ਓਨੇ ਹੀ ਮਿਲੇ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਬਹੁਤ ਖੁਸ਼ੀ ਦੀ ਗੱਲ ਆ ਜੀ। ਜਿੰਨੇ ਵੀ ਇੱਥੇ ਅਪਲਾਈ ਕੀਤੇ ਸੀ ਵੀਜ਼ੇ, ਉਹ ਸਾਰਿਆਂ ਦੇ ਵੀਜ਼ੇ ਲੱਗ ਕੇ ਆਏ ਆ। ਸਾਡਾ ਜਿਹੜਾ ਪਿਛੋਕੜ ਆ ਜੀ, ਉਹ ਸਾਡਾ ਲਾਹੌਰ ਆ, ਅਸੀਂ ਲਾਹੌਰੀਏ ਆ। ਜਦੋਂ ਲੋਕ ਦੇਸ਼ ਆਜ਼ਾਦ ਕਹਿੰਦੇ ਸੀ, ਉਦੋਂ ਅਸੀਂ ਉੱਜੜ ਕੇ ਆਏ ਉੱਥੋਂ। ਜੋ ਸਾਡੇ ਬਜ਼ੁਰਗ ਸੀ, ਉਹਨਾਂ ਦੇ ਇਹ ਤਾਂਘ ਜ਼ਰੂਰ ਸੀ ਉਹਨਾਂ ਦੇ ਮਨ 'ਚ ਕਿ ਅਸੀਂ ਆਪਦਾ ਜਨਮ ਭੂਮੀ ਵੇਖੀਏ। ਸਾਡਾ ਪਿੰਡ ਜਿਹੜਾ ਸੀ, ਉਹ ਲਾਹੌਰ ਦੇ ਵਿੱਚ ਚੜ ਸੀ, ਚੜਾਂ ਵਾਲਾ ਪਿੰਡ ਸੀ ਜੀ।
ਜਿਹੜਾ ਸੁਪਨਾ ਤੁਹਾਡੇ ਬਜ਼ੁਰਗਾਂ ਨੇ ਵੇਖਿਆ ਸੀ, ਕੀ ਇਹ ਅੱਖਾਂ ਪੂਰੀਆਂ ਕਰਨਗੀਆਂ ਜੀ ਉਹ?
ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਅੱਜ ਲੋਕੀ 17 ਸਾਲਾਂ, 76 ਸਾਲਾਂ ਬਾਅਦ ਕਹਿੰਦੇ ਨਾ ਕਿ ਤਰੱਕੀ ਬੜੀ ਹੋ ਗਈ, ਸੀਵਰੇਜ ਪੈ ਗਏ, ਗਲੀਆਂ ਨਾਲੀਆਂ ਬਣੀਆਂ। ਸਾਡਾ ਪਿੰਡ ਜਿਹੜਾ ਚੜ ਸੀ, ਉਹਦੇ 'ਚ 1947 ਤੋਂ ਪਹਿਲਾਂ ਗਲੀਆਂ ਨਾਲੀਆਂ ਬਣੀਆਂ ਸੀ, ਸਟਰੀਟ ਲਾਈਟਾਂ ਲੱਗੀਆਂ ਸੀ। ਉਸ ਜ਼ਮਾਨੇ ਦੀਆਂ ਸਟਰੀਟ ਲਾਈਟਾਂ ਜਿਹਨੂੰ ਲੈਂਪ ਆਂਹਦੇ ਸੀ, ਤੇਲ ਪਾ ਕੇ ਚੱਲਦੀਆਂ ਸੀ। ਉਹ ਅੱਜ ਤੱਕ ਉਹ ਤਰੱਕੀ ਉਸ ਲਾਈਨ ਤੇ ਨਹੀਂ ਹਿੰਦੁਸਤਾਨ ਤੋਂ ਚੱਲਿਆ ਗਿਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਆਪਾਂ ਉਜਾੜੀਏ ਨਾ, ਉਹਨੂੰ ਵਸਣ ਤੇ ਬਹੁਤ ਟਾਈਮ ਲੱਗਦਾ। ਤੇ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਤੇ ਬੜੇ ਬੜੇ ਵਿਦਵਾਨ ਬਣੇ ਆ, ਬੜਾ ਆਪਦੇ ਆਪ ਦੱਸਦੇ ਆ। ਉਹਨਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਕਹਿੰਦਾ ਵਾਂ ਕਿ ਯਾਰ, ਜਿਹਨੇ ਉਜਾੜਾ ਵੇਖਿਆ ਨਾ, ਉਹਨੂੰ ਪੁੱਛੋ।
ਵਿਸਾਖੀ ਦੇ ਮੌਕੇ ਇੱਕ ਵਿਸ਼ਾਲ ਸਿੱਖ ਜੱਥਾ ਜਿਹੜਾ ਹੈ, ਉਹ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਰਵਾਨਾ ਹੋਵੇਗਾ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ 1900 ਦੇ ਕਰੀਬ ਵੀਜ਼ੇ ਅਪਲਾਈ ਕੀਤੇ ਗਏ ਸਨ, ਉਹ ਵੀਜ਼ੇ ਜਿਹੜੇ ਨੇ, ਉਹਨਾਂ ਦੇ ਪਾਸਪੋਰਟ ਜਿਹੜੇ ਨੇ, ਉਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ, ਮੁੱਖ ਦਫ਼ਤਰ ਦੇ ਵਿੱਚ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਕੁਝ ਸਿੱਖ ਸੰਗਤਾਂ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਬੜੀ ਲੰਮੇ ਚਿਰ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਜਿੰਨੇ ਵੀਜ਼ੇ ਅਪਲਾਈ ਕੀਤੇ ਗਏ, ਓਨੇ ਹੀ ਮਿਲੇ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਬਹੁਤ ਖੁਸ਼ੀ ਦੀ ਗੱਲ ਆ ਜੀ। ਜਿੰਨੇ ਵੀ ਇੱਥੇ ਅਪਲਾਈ ਕੀਤੇ ਸੀ ਵੀਜ਼ੇ, ਉਹ ਸਾਰਿਆਂ ਦੇ ਵੀਜ਼ੇ ਲੱਗ ਕੇ ਆਏ ਆ। ਇਹ ਇੱਕ ਗੁਰੂ ਸਾਹਿਬ ਦੀ ਬੜੀ ਮਿਹਰ ਆ ਜੀ, ਜਿਹੜੀ ਆਪਾਂ ਗੁਰੂ ਸਾਹਿਬ ਦੇ ਘਰ ਰੋਜ਼ ਅਰਦਾਸ ਕਰਦੇ ਆ ਕਿ ਸਾਨੂੰ ਜਿਹੜੇ ਵਿਛੜੇ ਗੁਰਧਾਮ ਆ, ਉਹਨਾਂ ਦੇ ਦਰਸ਼ਨ ਦੀਦਾਰੇ ਹੋਣ। ਬੜੀ ਵੱਡੀ ਮਹਾਰਾਜ ਦੇ ਸ਼ੁਕਰ ਕਰਦੇ ਆ ਕਿ ਸੱਚੇ ਪਾਤਸ਼ਾਹ ਮੌਕਾ ਦੇਣ ਲੱਗਾ ਸਾਨੂੰ ਤੇ ਸੁੱਖ ਸੁਖਾਣਾ ਅਸੀਂ ਉੱਥੇ ਯਾਤਰਾ ਕਰਕੇ ਆਈਏ, ਗੁਰਧਾਮਾਂ ਦੇ ਵਿੱਚੋਂ ਖੁਸ਼ੀਆਂ ਲੈ ਕੇ ਆਈਏ। ਜੋ ਪੰਜਾਬ ਦੇਸ਼ ਦੀ ਵੰਡ ਹੋਈ ਆ, ਉਹ ਵੰਡ ਦੇ ਵਿੱਚ ਸਾਡੇ ਗੁਰੂ ਧਾਮ ਵੀ ਵੰਡੇ ਗਏ। ਇਸ ਕਰਕੇ ਉਹਨਾਂ ਦੇ ਜਿਹੜੇ ਦਰਸ਼ਨ ਕਰਨੇ, ਉਹ ਅਰਦਾਸ ਦੇ ਵਿੱਚ ਰੋਜ਼ ਆਪਾਂ ਹਰ ਰੋਜ਼ ਅਰਦਾਸ ਹੁੰਦੀ ਆ ਕਿ ਸਿੱਖ ਆਪਦੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰਨ।
ਤੇ ਤੁਹਾਡੇ ਵੱਲੋਂ ਜਾਂ ਤੁਹਾਡੇ ਪਰਿਵਾਰ ਵੱਲੋਂ ਕਿੰਨੇ ਜਣਿਆਂ ਵੱਲੋਂ ਵੀਜ਼ਾ ਅਪਲਾਈ ਕੀਤਾ ਗਿਆ ਸੀ ਇਸ ਵਾਰ?
ਮੇਰੇ ਵੱਲੋਂ ਇਕੱਲੇ ਦਾ ਵੀਜ਼ਾ ਅਪਲਾਈ ਕੀਤਾ ਸੀ, ਨਾਲ ਮੇਰੇ ਦੋਸਤ ਮਿੱਤਰ ਚੱਲੇ।
ਪਹਿਲੀ ਵਾਰ ਕੀਤਾ ਸੀ?
ਪਹਿਲੀ ਵਾਰੀ ਅਪਲਾਈ ਕੀਤਾ, ਪਹਿਲੀ ਵਾਰੀ ਵੀਜ਼ਾ ਆ ਗਿਆ।
ਕੋਈ ਪਰਿਵਾਰਿਕ ਮੈਂਬਰ ਜਾਂ ਬਜ਼ੁਰਗ ਕੋਈ ਪਾਕਿਸਤਾਨ ਤੋਂ ਆਏ ਹੋਣ ਕੋਈ ਸਮੇਂ?
ਸਾਡਾ ਜਿਹੜਾ ਪਿਛੋਕੜ ਆ ਜੀ, ਉਹ ਸਾਡਾ ਲਾਹੌਰ ਆ, ਅਸੀਂ ਲਾਹੌਰੀਏ ਆ। ਜਦੋਂ ਲੋਕ ਦੇਸ਼ ਆਜ਼ਾਦ ਕਹਿੰਦੇ ਸੀ, ਉਦੋਂ ਅਸੀਂ ਉੱਜੜ ਕੇ ਆਏ ਉੱਥੋਂ। ਸਾਡੇ ਬਜ਼ੁਰਗ ਇਹ ਦਿਲ 'ਚ ਇੱਕ ਚੀਸ ਲੈ ਕੇ ਇਸ ਦੁਨੀਆ ਤੋਂ ਚਲ ਗਏ ਕਿ ਸਾਨੂੰ ਵਸਦਿਆਂ ਨੂੰ ਉੱਥੋਂ, ਮਤਲਬ ਦੇਸ਼ ਪੰਜਾਬ ਨੂੰ ਇੱਕ ਅਲੱਗ ਦੇਸ਼ ਪੰਜਾਬ, ਪੰਜਾਬ ਸੂਬਾ ਨਹੀਂ, ਦੇਸ਼ ਹੀ, ਜਿਸ ਦੇਸ਼ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਤੇ ਉਹ 1947 ਦੇ ਵਿੱਚ ਉਹਦੀ ਵੰਡ ਹੋਈ। ਉਸ ਵੰਡ ਦੇ ਵਿੱਚ ਲੱਖਾਂ ਹੀ ਲੋਕਾਂ ਦੀਆਂ ਜਾਨਾਂ ਗਈਆਂ।
ਉਸ ਚੀਜ਼ ਦੇ ਵਿੱਚੋਂ ਨਿਕਲ ਕੇ ਅੱਜ ਫੇਰ ਇੱਥੇ ਜੋ ਪੰਜਾਬ ਸੂਬਾ ਵਾ, ਉਹਦੇ ਵਿੱਚ ਪੈਰ ਲੱਗੇ ਆ। ਮਹਾਰਾਜ ਦੀ ਕਿਰਪਾ ਨਾਲ ਚੰਗੀ ਰੋਟੀ ਖਾਂਦੇ ਆ ਤੇ ਉਹਦੀ ਕਿਰਪਾ ਨਾਲ ਹੀ ਅੱਜ ਵੀਜ਼ਾ ਲੱਗਾ ਵਾ। ਜੋ ਸਾਡੇ ਬਜ਼ੁਰਗ ਸੀ, ਉਹਨਾਂ ਦੇ ਇਹ ਤਾਂਘ ਜ਼ਰੂਰ ਸੀ ਉਹਨਾਂ ਦੇ ਮਨ 'ਚ ਕਿ ਅਸੀਂ ਆਪਦਾ ਜਨਮ ਭੂਮੀ ਵੇਖੀਏ। ਸਾਡਾ ਪਿੰਡ ਜਿਹੜਾ ਸੀ, ਉਹ ਲਾਹੌਰ ਦੇ ਵਿੱਚ ਚੜ ਸੀ, ਚੜਾਂ ਵਾਲਾ ਪਿੰਡ ਸੀ ਜੀ। ਅਸੀਂ ਸਾਰਾ ਪਿੰਡ ਗਿੱਲ ਆ। ਉਸ 47 ਦੀ ਵੰਡ 'ਚ ਉੱਥੋਂ ਅਸੀਂ ਆ ਕੇ ਤੇ ਪੱਟੀ ਸ਼ਹਿਰ, ਜੋ ਪੱਟੀ ਇਤਿਹਾਸਕ ਸ਼ਹਿਰ 9 ਲੱਖੀ ਪੱਟੀ, ਉਹਦੇ ਵਿੱਚ ਸਾਨੂੰ ਜ਼ਮੀਨਾਂ ਅਲਾਟ ਹੋਈਆਂ, ਅਸੀਂ ਉੱਥੇ ਰਹਿੰਦੇ ਹਾਂ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਅਸੀਂ ਫੇਰ ਕੁਛ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ ਅੱਜ ਅਸੀਂ ਪਾਕਿਸਤਾਨ ਦੇ ਵਿੱਚ ਜਾ ਕੇ ਆਪਦੇ ਗੁਰਧਾਮਾਂ ਦੇ ਦਰਸ਼ਨ ਕਰਨੇ ਤੇ ਆਪਦੇ ਪਿਓ ਦਾਦਿਆਂ ਦੀ ਜਿਹੜੀ ਜਨਮ ਭੂਮੀ ਆ, ਉਹਨੂੰ ਨਮਸਕਾਰ ਕਰਨ ਲਈ।
ਜਿਹੜਾ ਸੁਪਨਾ ਤੁਹਾਡੇ ਬਜ਼ੁਰਗਾਂ ਨੇ ਵੇਖਿਆ ਸੀ, ਕੀ ਇਹ ਅੱਖਾਂ ਪੂਰੀਆਂ ਕਰਨਗੀਆਂ ਜੀ ਉਹ?
ਬਜ਼ੁਰਗਾਂ ਦਾ ਜੋ ਸੁਪਨਾ ਸੀ, ਉਹ ਸੁਪਨਾ ਤਾਂ ਲਾ ਲਓ ਵੀ ਉਸ ਸਮੇਂ ਦੀ ਜੋ ਵੀ ਹੋਇਆ, ਉਹਦੇ ਨਾਲ, ਉਹਨਾਂ ਦੇ ਨਾਲ ਹੀ ਮਤਲਬ ਆਪਦੇ ਅੰਦਰ ਹੀ ਉਹ ਸੁਪਨਾ ਜਜ਼ਬ ਹੋ ਗਿਆ ਕਿ ਬਾਹਰ ਨਹੀਂ ਕਿਸੇ ਨੂੰ
ਤੁਸੀਂ ਛੋਟੇ ਛੋਟੇ ਹੁੰਦੇ ਹੋਵੋਗੇ, ਜਦੋਂ ਗੱਲਬਾਤ ਕਰਦੇ ਨੇਗੇ ਬਜ਼ੁਰਗ, ਦੱਸਦੇ ਸਨ ਇਸ ਤਰ੍ਹਾਂ ਦਾ ਘਰ ਸੀਗਾ ਉੱਥੇ, ਇਸ ਤਰ੍ਹਾਂ ਦੇ ਅਸੀਂ ਮਾਹੌਲ 'ਚ ਰਹਿੰਦੇ ਸਨ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ 47 ਤੋਂ ਬਾਅਦ।
ਜੇ ਤਾਂ ਤੁਸੀਂ ਪੂਰੀ ਇੰਟਰਵਿਊ ਆਪਦੇ ਚੈਨਲ ਤੇ ਚਲਾਉਣੀ ਆ, ਫਿਰ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਅੱਜ ਲੋਕੀ 17 ਸਾਲਾਂ, 76 ਸਾਲਾਂ ਬਾਅਦ ਕਹਿੰਦੇ ਨਾ ਕਿ ਤਰੱਕੀ ਬੜੀ ਹੋ ਗਈ, ਸੀਵਰੇਜ ਪੈ ਗਏ, ਗਲੀਆਂ ਨਾਲੀਆਂ ਬਣੀਆਂ, ਸਾਡਾ ਪਿੰਡ ਜਿਹੜਾ ਚੜ ਸੀ, ਉਹਦੇ ਚ 1947 ਤੋਂ ਪਹਿਲਾਂ ਗਲੀਆਂ ਨਾਲੀਆਂ ਬਣੀਆਂ ਸੀ, ਸਟਰੀਟ ਲਾਈਟਾਂ ਲੱਗੀਆਂ ਸੀ। ਉਸ ਜ਼ਮਾਨੇ ਦੀਆਂ ਸਟਰੀਟ ਲਾਈਟਾਂ ਜਿਹਨੂੰ ਲੈਂਪ ਆਂਹਦੇ ਸੀ, ਤੇਲ ਪਾ ਕੇ ਚੱਲਦੀਆਂ ਸੀ। ਬਜ਼ੁਰਗਾਂ ਆਂਹਦੇ ਸੀ ਕਿ ਨਹਿਰਾਂ ਵੀ ਉਦੋਂ ਬਣ ਗਈਆਂ ਸੀ, ਸੜਕਾਂ ਤੱਕ ਬਣੀਆਂ ਸੀ, ਠੀਕ ਹੈ ਨਾ? ਜਿਹੜੀ ਉਹ ਤਰੱਕੀ ਸੀ ਨਾ, ਉਹ ਤਰੱਕੀ 1947 ਚ ਰੁਕੀ। ਉਹ ਅੱਜ ਤੱਕ ਉਹ ਤਰੱਕੀ ਉਸ ਲਾਈਨ ਤੇ ਨਹੀਂ ਹਿੰਦੁਸਤਾਨ ਤੋਂ ਚੱਲਿਆ ਗਿਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਆਪਾਂ ਉਜਾੜੀਏ ਨਾ, ਉਹਨੂੰ ਵਸਣ ਤੇ ਬਹੁਤ ਟਾਈਮ ਲੱਗਦਾ।
ਹਾਂ, ਬਿਲਕੁਲ, ਇਹ ਤੇ ਐਗਜ਼ਾਮਪਲ ਹੈ ਕਿ ਜਿੱਥੇ ਵਾਰ ਲੱਗੀ ਹੋਵੇ, ਉਹਨੂੰ ਵਸਣ ਵਾਸਤੇ 100 ਸਾਲ ਤੇ ਲੱਗ ਹੀ ਜਾਂਦੇ, ਮਾਮੂਲੀ ਗੱਲ ਹੈ।
ਇਸ ਕਰਕੇ ਮੈਂ ਸਾਰੇ ਹੀ ਜਿਹੜੇ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਤੇ ਬੜੇ ਬੜੇ ਵਿਦਵਾਨ ਬਣੇ ਆ, ਬੜਾ ਆਪਦੇ ਆਪ ਦੱਸਦੇ ਆ, ਉਹਨਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਕਹਿੰਦਾ ਵਾਂ ਕਿ ਯਾਰ, ਜਿਹਨੇ ਉਜਾੜਾ ਵੇਖਿਆ ਨਾ, ਉਹਨੂੰ ਪੁੱਛੋ। ਇਹ ਗੱਲਾਂ ਬਾਤਾਂ ਨਾਲ ਨਹੀਂ ਹੁੰਦਾ ਵੀ ਐਂ ਕਰ ਦਾਂਗੇ, ਉਹ ਕਰ ਦਾਂਗੇ। ਜਿੱਦਾਂ ਵੀ ਹੈਗਾ ਨਾ, ਉੱਦਾਂ ਚੱਲਣ ਦਿਓ। ਇਹ ਆਪਣੇ ਤੋਂ ਕੁਛ ਨਹੀਂ ਬਦਲਿਆ ਜਾਣਾ, ਇਹ ਬਦਲਣਾ ਗੁਰੂ ਸਾਹਿਬ ਨੇ।
ਇੱਕ ਹੋਰ ਮੈਂ ਪੁੱਛਣਾ ਚਾਹਾਂਗਾ, ਜਦੋਂ ਤੁਸੀਂ ਪਾਕਿਸਤਾਨ ਜਾਓਗੇ, ਤੁਹਾਨੂੰ ਲੱਗਦਾ ਕਿ ਉਹ ਪਿਆਰ ਜਿਹੜਾ ਦਾਦੇ ਪੜਦਾਦਿਆਂ ਨੂੰ ਮਿਲਦਾ ਸੀ, ਉਹ ਪਿਆਰ ਇਸ ਵਾਰ ਵੀ ਮਿਲੂਗਾ? ਕਿਉਂਕਿ ਕਹਿੰਦੇ ਨੇ ਪਾਕਿਸਤਾਨੀ ਜਿਹੜੇ ਨਾ, ਉਹ ਬਹੁਤ ਹਿੰਦੁਸਤਾਨੀਆਂ ਨੂੰ ਪਿਆਰ ਕਰਦੇ ਨੇ ਤੇ ਅਸੀਂ ਵੀ ਕਹਿੰਦੇ ਹਾਂ ਕਿ ਜਦੋਂ ਕੋਈ ਇੱਧਰੋਂ ਇੱਧਰ ਆਉਂਦਾ ਤੇ ਅਸੀਂ ਵੀ ਉਹਨੂੰ ਬਹੁਤ ਪਿਆਰ ਕਰਦੇ ਹਾਂ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਪਿਆਰ ਨਜ਼ਰ ਆਏਗਾ ਤੁਹਾਨੂੰ?
ਵੇਖੋ ਜੀ, ਪਿਆਰ ਆਪਾਂ ਸਾਰੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਆਪਾਂ ਪਿਆਰ ਨਾਲ ਰਹਿੰਦੇ ਹਾਂ। ਪਰ ਇਹਦੇ ਵਿੱਚ ਜਦੋਂ ਕੋਈ ਇਹੋ ਜਿਹੀ ਸਿਆਸਤ ਦੇ ਨਾਲ ਕੋਈ ਤੀਲ ਸੁੱਟਦਾ ਵਾ, ਆਪਾਂ ਆਪਣੇ ਭੈਣ ਭਰਾਵਾਂ ਨੂੰ ਭੁੱਲ ਜਾਂਦੇ ਹਾਂ ਕਿ ਇਹ ਸਾਡੇ ਗੁਆਂਢੀ ਆ ਜਾਂ ਕਿੱਦਾਂ ਵਾ। ਜਦੋਂ 1984 ਚ ਆਪਾਂ ਵੇਖਿਆ ਕਿ ਇੰਨੀ ਵੱਡੀ ਨਸਲਕੁਸ਼ੀ ਹੋਈ, ਉਹਦੇ 'ਚ ਕਿਸੇ ਦਾ ਕਿਸੇ ਨਾਲ ਵੈਰ ਨਹੀਂ ਸੀ, ਸਿਰਫ ਇੱਕ ਨਫ਼ਰਤ ਭਰਤੀ ਲੋਕਾਂ ਦੇ ਵਿੱਚ ਕਿ ਪਤਾ ਨਹੀਂ ਸਿੱਖ ਤੁਹਾਡੇ ਦੁਸ਼ਮਣ ਆ ਤੇ ਇਹਨਾਂ ਨੂੰ ਆਪਾਂ ਖਤਮ ਕਰ ਦੇਣਾ। ਉਹ ਸਿਆਸਤ ਦੀ ਬਲੀ ਪੰਜਾਬ ਚੜ੍ਹਿਆ। 30 ਸਾਲ ਬਾਅਦ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਚੱਲਿਆ ਸੀ, ਪਰ ਜੋ ਹੁਣ ਇਸ ਟਾਈਮ ਤੁਸੀਂ ਫੇਰ ਹਾਲਾਤ ਜਿਹੜੇ ਪੰਜਾਬ ਦੇ ਆ, ਉਹ ਐਡੇ ਵਧੀਆ ਨਹੀਂ ਗੇ। ਇਹ ਕਰਕੇ ਮੈਂ ਤਾਂ ਸਾਰਿਆਂ ਨੂੰ ਇਹੋ ਹੀ ਅਪੀਲ ਕਰੂੰਗਾ ਵੀ ਸ਼ਾਂਤੀ ਨਾਲ ਰਹੋ। ਮੁਸਲਮਾਨ ਵੀ ਆਪਣੇ ਭੈਣ ਭਰਾ ਵਾ, ਕਿਉਂਕਿ ਆਪਣੇ ਹਿੰਦੁਸਤਾਨ 'ਚ ਰਹਿੰਦਾ ਆ।
ਜੀ ਜੀ ਜੀ
ਠੀਕ ਹੈ ਨਾ? ਜਦੋਂ ਅਸੀਂ ਉੱਥੋਂ ਆਏ ਆ ਪਾਕਿਸਤਾਨ ਛੱਡ ਕੇ, ਸਾਡੇ ਲਾਗੇ ਕਈ ਪਿੰਡ ਆ ਜਿਹੜੇ ਸੀ, ਉਹਨਾਂ ਨੂੰ ਬਜ਼ੁਰਗ ਦੱਸਦੇ ਵੀ ਅੱਗ ਲੱਗੀ ਲਾਤੀ ਸੀਗੀ ਜਦੋਂ ਉੱਥੇ ਇੱਕ ਦੰਗੇ ਹੋ ਗਏ ਸੀਗੀ, ਇੱਕ ਦੂਜੇ ਨੂੰ ਮਾਰਨਾ ਸ਼ੁਰੂ। ਪਰ ਸਾਡੇ ਪਿੰਡ ਦੇ ਜਿਹੜੇ ਵਿੱਚ ਜਦੋਂ ਫੌਜ ਗਈ ਸੀ, ਸਾਡੇ ਪਿੰਡ ਦੇ ਮੁਸਲਮਾਨਾਂ ਆਖਿਆ ਵੀ ਇਹਨਾਂ ਜੱਟ ਸਰਦਾਰਾਂ ਨੇ ਸਾਨੂੰ ਅੱਜ ਤੱਕ ਕੁਛ ਨਹੀਂ ਕਿਹਾ, ਸਾਡੇ ਭਾਈਚਾਰ ਸਾਂਝ ਆ, ਪਿਆਰ ਆ, ਇਹਨਾਂ ਨੂੰ ਕੁਛ ਨਾ ਕਿਹੋ। ਸਾਨੂੰ ਇੱਕ ਦਿਨ ਦਾ ਮੌਕਾ ਮਿਲ ਗਿਆ ਤੇ ਅਸੀਂ ਉੱਥੋਂ ਲਾਹੌਰ ਦੇ ਵਿੱਚੋਂ ਡੱਲ ਪਿੰਡ ਆ ਕੇ ਇੱਕ ਰਾਤ ਕੱਟੀ। ਉਸ ਤੋਂ ਬਾਅਦ ਜਮਾਲਪੁਰਾ ਸਾਡੇ ਬਜ਼ੁਰਗਾਂ ਦੇ ਨਾਨਕੇ ਉੱਥੇ ਆਏ, ਫਿਰ ਸਾਨੂੰ ਪੱਟੀ 'ਚ ਅਲਾਟਮੈਂਟ ਹੋਈ। 10-15 ਸਾਲ ਬਾਅਦ ਸਾਡੇ ਜਿਹੜੇ ਪੈਰ ਲੱਗੇ ਬਜ਼ੁਰਗਾਂ ਦੇ ਵੀ ਆਹ ਰੋਟੀ ਤੇ ਫਿਰ ਸੌਖੀ ਰੋਟੀ ਖਾਣ ਲੱਗੇ।
ਬਿਲਕੁਲ ਬਿਲਕੁਲ ਸੋ ਜੀ ਜੀ
ਇਸ ਕਰਕੇ ਨਫ਼ਰਤ ਦੀ ਬੀਜ ਨਾ ਬੀਜੋ, ਪਿਆਰ ਦੇ ਬੀਜ ਬੀਜੋ। ਜੋ ਜਿਹੜੇ ਪਿਆਰ ਦੇ ਫੁੱਲ ਆ, ਉਹ ਸਭ ਨੂੰ ਮਹਿਕ ਦਿੰਦੇ ਆ। ਨਫ਼ਰਤ ਦੇ ਜਿਹੜੇ ਕੰਡੇ ਆ, ਉਹ ਸਾਰਿਆਂ ਨੂੰ ਜ਼ਖਮ ਦਿੰਦੇ ਆ। ਉਹ ਕਿਸੇ ਕੌਮ ਦੇ ਨਹੀਂ ਹੁੰਦੇ, ਉਹ ਕਿਸੇ ਭਾਈਚਾਰੇ ਦੇ ਨਹੀਂ ਹੁੰਦੇ। ਉਹ ਇੱਕ ਇੱਕ ਦੋ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਲਿਆਂ ਦੇ ਉਹ ਕੰਡੇ ਬੀਜੇ ਹੁੰਦੇ ਆ, ਪਰ ਚੁੱਭਦੇ ਉਹ ਸਾਰਿਆਂ ਦੇ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਸਾਰੇ ਭਾਈਚਾਰਾ ਬਣਾ ਕੇ ਰੱਖੋ। ਕੋਈ ਕਿਸੇ ਦਾ ਦੁਸ਼ਮਣ ਨਹੀਂ ਜੇ, ਕੋਈ ਕਿਸੇ ਦਾ ਸਭ ਨੁਕਸਾਨ ਕਰਕੇ ਖੁਸ਼ ਨਹੀਂਗਾ। ਆਪਾਂ ਸਭ ਹੱਸਦੇ ਵਸਦੇ ਰਹੀਏ। ਗੁਰੂ ਰਾਮਦਾਸ ਜੀ ਦੇ ਘਰੋਂ ਆਪਾਂ ਇਹ ਅਰਦਾਸ ਕਰੀਏ, ਜਿਵੇਂ ਉਹਨਾਂ ਆਪਾਂ ਨੂੰ ਕਿਹਾ ਨਾ ਚਹੁੰ ਵਰਨਾਂ ਨੂੰ ਸਾਂਝਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜਾ ਬਾਣੀ ਪੜ੍ਹ ਲੂਗਾ ਨਾ, ਉਹਦੇ ਅੰਦਰੋਂ ਵੈਰ ਵਿਰੋਧ ਸਭ ਕੁਝ ਖਤਮ ਹੋ ਜਾਊਗਾ। ਉਹ ਹਰ ਇੱਕ ਧਰਮ ਨੂੰ, ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਦਾ ਸੰਧਾਰ ਦਿੰਦੇ ਆ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਅਨੁਸਾਰ ਹੋ ਕੇ ਚੱਲੀਏ, ਉਹ ਗੁਰੂ ਸਾਹਿਬ ਦੀ ਕਿਰਪਾ ਹੋਵੇ ਤੇ ਫਿਰ ਆਪਾਂ ਭਾਈਚਾਰਕ ਸਾਂਝ ਆਪਦੀ ਬਣਾ ਕੇ ਰੱਖੀਏ। ਇਹਨਾਂ ਸ਼ਬਦਾਂ ਨਾਲ ਜੇ ਕੋਈ ਵੱਧ ਘੱਟ ਬੋਲਿਆ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਭਾਈ, ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਜੀ, ਪਹਿਲੀ ਵਾਰ ਜਾ ਰਹੇ ਹੋ ਪਾਕਿਸਤਾਨ?
ਹਾਂਜੀ, ਪਹਿਲੀ ਵਾਰੀ ਜਾ ਰਿਹਾ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰੋਗੇ ਜੀ ਇਸ ਵਾਰ?
ਵੇਖੋ ਜੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਬਾਕੀ ਹੋਰ ਵੀ ਚਲੋ ਜਿਹੜੇ ਗੁਰੂ ਧਾਮ ਹੋਣਗੇ, ਉਹਨਾਂ ਦੇ ਜ਼ਰੂਰ ਦਰਸ਼ਨ ਹੋਣ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ?
ਇਹ 10 ਦਿਨ ਦਾ ਵੀਜ਼ਾ ਜੀ।
ਅਕਸਰ ਹੀ ਜਦੋਂ ਅਸੀਂ ਪਾਕਿਸਤਾਨ ਦੀ ਗੱਲ ਕਰਦੇ, ਬਹੁਤ ਸਾਰੇ ਵਿਚਾਰ ਚੱਲਦੇ ਨੇ ਕਿ ਉਧਰ ਹਾਲਾਤ ਜਾਂ ਖਬਰਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਕਿ ਬਹੁਤ ਸਾਰੇ ਹਾਲਾਤ ਮਾੜੇ ਨੇ। ਤੁਹਾਡੇ ਦਿਮਾਗ 'ਚ ਚੱਲਦਾ ਪਿਆ ਕੁਝ ਕਿ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਉੱਥੇ?
ਨਹੀਂ ਜੀ, ਕੁਝ ਨਹੀਂ ਹੋ ਸਕਦਾ ਜੀ। ਇਹ ਸਾਰਾ ਜੋ ਵੀ ਕਰਦੇ ਸ਼ਰਾਰਤੀ ਅਨਸਰਾਂ ਦਾ ਵਾ। ਇਹਨਾਂ ਦੇ ਵਿੱਚ ਆਪਸੀ ਜਿਹੜੀ ਆ ਭਾਈਚਾਰਕ ਸਾਂਝ ਘਟੇ, ਪਰ ਇਹੋ ਜਿਹੀ ਗੱਲਬਾਤ ਕੋਈ ਨਹੀਂ ਹੈ। ਜਦੋਂ ਆਪਾਂ ਜ਼ਮੀਨ ਤੇ ਜਾਂਦੇ ਆ ਨਾ, ਤੇ ਗੱਲ ਕੋਈ ਹੋਰ ਹੁੰਦੀ ਆ, ਹਕੀਕੀ ਗੱਲ ਕੋਈ ਹੋਰ ਹੁੰਦੀ ਆ, ਦੱਸਿਆ ਕੋਈ ਹੋਰ ਜਾਂਦਾ ਵਾ। ਉਸ ਚੀਜ਼ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਵੀ ਲੋਕਾਂ 'ਚ ਡਰ ਬਣੇ, ਡਰ ਦਾ ਮਾਹੌਲ ਬਣੇ, ਲੋਕ ਨਾ ਆਉਣ। ਅਸੀਂ ਜਾਵਾਂਗੇ, ਸਾਨੂੰ ਪਤਾ ਕਈ ਸਾਡੇ ਸਾਥੀ ਪਹਿਲੋਂ ਦੀਵਾਲੀ ਦੇ ਹੋ ਗਏ ਆ, ਉਹਨਾਂ ਕਿਹਾ ਵੀ ਸਾਨੂੰ ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਵਾ ਵੀ ਅਸੀਂ ਭੁੱਲਦੇ ਨਹੀਂ ਆ, ਸਾਡਾ ਆਉਣ ਨੂੰ ਦਿਲ ਨਹੀਂ ਕਰਦਾ ਸੀ, ਇੱਥੇ ਆਣ ਕੇ ਸਾਡਾ ਦਿਲ ਨਹੀਂ ਲੱਗਾ।
ਇਸ ਵਾਰ ਪਾਕਿਸਤਾਨ ਦੀ ਵੀ ਬੜੀ ਵੱਡੀ ਦਿਲ ਖੁਸ਼ੀ ਵੇਖਣ ਨੂੰ ਮਿਲੀ ਹੈ ਕਿ ਉਹਨਾਂ ਨੇ ਸਾਰੇ ਵੀਜ਼ੇ ਦੇ ਦਿੱਤੇ। ਤੁਹਾਨੂੰ ਲੱਗਦਾ ਕਿ ਉਹ ਵੀ ਮਿਲਣਾ ਚਾਹੁੰਦੇ ਹੋਣ, ਕਿਉਂਕਿ ਪਿਛਲੀ ਵਾਰ ਬਹੁਤ ਸਾਰੇ ਵੀਜ਼ੇ ਕੱਟੇ ਗਏ ਸੀ?
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਬਿਲਕੁਲ ਨੈਚੁਰਲੀ ਗੱਲ ਆ, ਜੇ ਉਹ ਮਿਲਣਾ ਚਾਹੁੰਦੇ ਆ ਤੇ ਉਹਨਾਂ ਸਾਰਿਆਂ ਨੂੰ ਪ੍ਰਵਾਨਗੀ ਦਿੱਤੀ ਆ। ਦੱਸ ਰਹੇ ਸਾਨੂੰ SGPC ਦੇ ਮੁਲਾਜ਼ਮ ਵੀ ਪਿਛਲੀ ਵਾਰੀ ਕਾਫੀ ਉਹਨਾਂ ਨੇ ਵੀਜ਼ਿਆਂ ਦੀ ਕੱਟ ਵੱਢ ਕਰਤੀ ਸੀ, ਲੇਕਿਨ ਐਤਕੀ ਜਿੰਨਿਆਂ ਨੂੰ ਅਪਲਾਈ ਕੀਤਾ ਸਾਰਿਆਂ ਦੇ ਵੀਜ਼ੇ ਲੱਗ ਗਏ ਆ। ਇਹਦਾ ਮਤਲਬ ਉਹ ਵੀ ਆਪਣੇ ਨਾਲ ਜਿਹੜਾ ਹੱਥ ਗਾਂਹ ਵਧਾਉਣਾ ਚਾਹੁੰਦੇ ਆ ਵੀ ਸਾਡਾ ਜਿਹੜਾ ਨਾ ਮਿਲਵਰਤਨ ਵਧੇ ਤੇ ਆਪਣਾ ਜਿਹੜਾ ਬਾਰਡਰ ਖੁੱਲੇ ਤੇ ਆਪਾਂ ਰਲ ਮਿਲ ਕੇ ਵਪਾਰ ਕਰੀਏ ਤੇ ਆਪਣਾ ਗਵਾਂਢੀ ਦੇਸ਼ ਆ, ਆਪਣਾ ਪੰਜਾਬੀ ਸੂਬਾ ਵਾ, ਲਹਿੰਦਾ ਪੰਜਾਬੀ ਆਪਣੀ ਭਰਾ ਉਹ ਵੀ ਸਾਡੇ ਚੋਂ ਨਿਕਲਿਆ ਵਾ।
ਕਿਸ ਤਰ੍ਹਾਂ ਦੀ ਮਨ 'ਚ ਉਤਸ਼ਾਹਤਾ ਵਾ ਹੁਣ ਉੱਥੇ ਪਾਕਿਸਤਾਨ ਜਾਣ ਦੀ? ਕੱਲ ਜਾਓਗੇ, ਕੱਲ ਤੇ 10 ਦਿਨ ਲਾ ਕੇ ਆਓਗੇ ਉੱਥੇ ਜੀ?
ਬਹੁਤ ਜ਼ਿਆਦਾ ਸਾਡੇ ਅੰਦਰ ਉਤੇਜਨਾ ਜੀ, ਅਸੀਂ ਬੜੇ ਉਤਸ਼ਾਹਤ ਆ ਕਿਉਂਕਿ ਸਾਡਾ ਪੁਰਾਣਾ ਪਿੰਡ ਵੀ ਉੱਧਰ ਆ, ਵੱਡਿਆਂ ਬਜ਼ੁਰਗਾਂ ਦਾ ਪਿੰਡ ਉੱਧਰ ਹਡਿਆਰਾ, ਜ਼ਿਲ੍ਹਾ ਲਾਹੌਰ ਆ। ਅਸੀਂ ਤਾਂ ਨਹੀਂ ਦੇਖਿਆ, ਲੇਕਿਨ ਸਾਡਾ ਜਨਮ ਇੱਥੋਂ ਦਾ, ਸਾਡੇ ਬਜ਼ੁਰਗ ਦਾ ਜਨਮ ਇੱਥੋਂ ਦਾ, ਲੇਕਿਨ ਸਾਡਾ ਪੜਦਾਦਾ ਸੀ ਸਰਦਾਰ ਖੁਸ਼ਹਾਲ ਸਿੰਘ, ਜਿਹੜਾ ਪਿੰਡਾਂ ਦਾ ਮੁਨੀਮ ਸੀ, ਕਹਿੰਦੇ ਲਾਗੇ ਬੰਨੇ ਚਾਰ ਪੰਜ ਪਿੰਡ ਉਹਨਾਂ ਕੋਲ ਆਣ ਕੇ ਹਿਸਾਬ ਕਿਤਾਬ ਕਰਦੇ ਸੀ। ਅਗਰ ਪਰਮਾਤਮਾ ਨੇ ਚਾਹਿਆ, ਉਸ ਵਾਹਿਗੁਰੂ ਦੀ ਕਿਰਪਾ ਹੀ ਤੇ ਉਸ ਧਰਤੀ ਨੂੰ ਵੀ ਨਤਮਸਤਕ ਹੋ ਜ਼ਰੂਰ ਆਵਾਂਗੇ ਜੀ।
ਲਓ, ਅਸਲੀ ਲਾਹੌਰੀਆਂ ਨੂੰ ਮਿਲੇ ਅੱਜ ਅਸੀਂ।
ਬਿਲਕੁਲ ਜੀ, ਬਿਲਕੁਲ, ਹਾਂਜੀ, ਹਾਂਜੀ, ਹਾਂਜੀ।
ਸੋ ਇਹ ਉਹ ਲਾਹੌਰੀਏ ਨੇ ਜਿਹੜੇ ਅਸਲੀ ਲਾਹੌਰੀਏ ਸੀਗੇ। ਬਹੁਤ ਸਾਰੇ ਲੋਕ ਜਿਹੜੇ ਨੇ ਪਾਕਿਸਤਾਨ 'ਚ 1947 ਦੇ ਸਮੇਂ ਉੱਜੜ ਕੇ ਭਾਰਤ ਪਰਤੇ ਸਨ, ਲੇਕਿਨ ਹੁਣ ਕਈਆਂ ਦੀ ਤਾਂਘ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਮਿਲਦੀ ਹੈ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਵਾਰ 1900 ਤੋਂ ਉੱਤੇ ਦੇ ਵੀਜ਼ੇ ਜਿਹੜੇ ਸੀ ਅਪਲਾਈ ਕੀਤੇ ਗਏ ਸਨ ਅਤੇ ਜਿਸ ਵਿੱਚ ਜਿਹੜਾ ਹੈ ਉਹ ਜ਼ਰੂਰ ਸਾਰਿਆਂ ਨੂੰ ਵੀਜ਼ਾ ਮਿਲਦਾ ਹੋਇਆ ਨਜ਼ਰ ਆਇਆ ਸੀ। ਲੇਕਿਨ ਹੁਣ ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਪਾਈ ਜਾ ਰਹੀ ਹੈ ਤੇ ਨਾਲ ਨਾਲ ਕਿਹਾ ਜਾ ਰਿਹਾ ਕਿ 10 ਦਿਨ ਦੇ ਵੀਜ਼ੇ ਤੋਂ ਬਾਅਦ ਜਦੋਂ ਭਾਰਤ ਪਰਤਣਗੇ ਤਾਂ ਬਹੁਤ ਸਾਰਾ ਪਿਆਰ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਮਿਲੇਗਾ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।